ਸੋ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ ਪ੍ਰਤਾਪ ਰਿਪੋਰਟਰ। ਸੋ ਅੱਜ ਪਹੁੰਚਿਆ ਜੀ ਪਿੰਡ ਢਡਿਆਲਾ ਨੱਤ ਵਿਖੇ, ਜਿੱਥੇ ਪੀਰ ਬਾਬਾ ਨੌਂ ਗਜਾ ਦਾ ਦਰਬਾਰ, ਜਿਹਦੀ ਗਰਾਊਂਡ ਦੇ ਵਿੱਚ ਸਟੇਡੀਅਮ 'ਚ ਆਪਾਂ ਖੜੇ ਹਾਂ। ਉੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਹੈ ਤੇ ਬਹੁਤ ਵਧੀਆ ਭਲਵਾਨ ਆਉਂਦੇ ਨੇ, ਘੁਲਦੇ ਨੇ ਔਰ ਬਹੁਤ ਪਿਆਰੀਆਂ ਜਿਹੜੀਆਂ ਟੀਮਾਂ ਆਉਂਦੀਆਂ ਨੇ ਕਬੱਡੀ ਦੀਆਂ। ਸੋ ਆਓ ਪ੍ਰਬੰਧਕਾਂ ਤੋਂ ਵੀ ਜਾਣਦੇ ਹਾਂ। ਇਸ ਮੇਲੇ ਦੇ ਮੁੱਖ ਪ੍ਰਬੰਧਕ ਸਰਦਾਰ ਅ, ਨਰਿੰਦਰ ਸਿੰਘ ਜੀ ਔਰ ਨਾਲ ਸਰਪੰਚ ਦਰਲਾਜ ਸਿੰਘ ਜੀ ਔਰ ਨਰਿਪਦੀਪ ਜੀ। ਆਓ ਉਹਨਾਂ ਕੋਲ ਪੁੱਛਦੇ ਹਾਂ ਵੀ ਕੀ ਕੀ ਪ੍ਰਬੰਧ ਕੀਤਾ ਏ। ਸੋ ਅੱਜ ਵੀ ਸਾਰੇ ਇਕੱਠੇ ਹੋਏ ਨੇ ਇਹੀ ਪ੍ਰਬੰਧ ਦੱਸਣ ਵਾਸਤੇ ਵੀ ਆਉਣ ਵਾਲੀਆਂ ਜਿਹੜੀਆਂ ਟੀਮਾਂ ਨੇ ਕਿਹੜੀਆਂ ਕਿਹੜੀਆਂ ਨੇ ਔਰ ਆਉਣ ਵਾਲੇ ਖਿਡਾਰੀ ਜਿਹੜੇ ਕਿਹੜੇ ਕਿਹੜੇ ਨੇ, ਕਿਹੜੀ ਕਿਹੜੀਆਂ ਟੀਮਾਂ ਹਿੱਸਾ ਲੈ ਰਹੀਆਂ ਅ, ਖੇਡ ਸਟੇਡੀਅਮ ਪਿੰਡ ਢਡਿਆਲਾ ਨੱਤ ਵਿਖੇ। ਸੋ ਆਓ ਮਿਲਦੇ ਹਾਂ ਜੀ ਸਾਰਿਆਂ ਨੂੰ। ਤੁਸੀਂ ਦੇਖਦੇ ਰਹੋ ਜੀ ਚੈਨਲ India Crime News ਔਰ ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਦੀਪ ਸਿੰਘ ਹੈਪੀ ਔਰ ਮੇਰੇ ਨਾਲ ਬਲਕਾਰ ਸਿੰਘ ਦੀ ਇੱਕ ਖਾਸ ਰਿਪੋਰਟ। ਸੋ ਮਿਲਦੇ ਹਾਂ ਅਗਲੀ ਖਬਰ ਦੇ ਨਾਲ। ਧੰਨਵਾਦ। ਧੰਨ ਧੰਨ ਪੀਰ ਬਾਬਾ ਨੌ ਗਜਾ ਦਰਬਾਰ, ਜਿੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਤੇ ਐਰਕਾਂ ਵੀ ਲੱਗਣ ਜਾ ਰਿਹਾ।
ਲੈਟਰ ਲਿਖ ਕੇ ਆਉਣਾ ਹੈ। ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨੰਬਰਦਾਰ ਕਿਰਪਾਲ ਸਿੰਘ ਢਡਿਆਲਾ ਨੱਤ। ਮੈਂ ਧੰਨਵਾਦ ਕਰਦਾ ਸਾਧ ਸੰਗਤ ਦੀ ਸਾਰੀ ਦੇ, ਜਿੰਨਾ ਇਹੋ ਜਿਹੇ ਉਪਰਾਲੇ ਕੀਤੇ ਆ ਢਡਿਆਲਾ ਨੱਤ ਦੇ ਵਿੱਚ ਤੇ ਪਿੰਡ ਦਾ ਨਾਮ ਉੱਚਾ ਕੀਤਾ ਵਾ। ਆਉਣ ਵਾਲੇ ਬੁੱਧਵਾਰ ਨੂੰ ਮੇਲਾ ਆਪਣਾ ਅਠਾਈ ਤਰੀਕ ਨੂੰ ਹੋਣਾ ਵਾ ਤੇ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਪਹੁੰਚਣ ਤੇ ਮੇਲੇ ਦੀ ਸ਼ਾਨ ਨੂੰ ਹੋਰ ਵਧਾਉਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਦਲਰਾਜ ਸਿੰਘ ਪਿੰਡ ਢਡਿਆਲਾ ਨੱਤ ਵੱਲੋਂ ਸਾਰੀ ਸਾਧ ਸੰਗਤ ਦੇ ਇਲਾਕੇ ਸਾਕਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਪਿੰਡ ਬਾਬਾ ਨੌ ਗਜਾ ਤੇ ਸ਼ਹੀਦ ਲੈਫਟੀਨੈਂਟ ਕਰਨਲ ਕਰਨਵੀਰ ਸਿੰਘ ਨੱਤ ਦੀ ਯਾਦ ਵਿੱਚ ਜੋ ਅਠਾਈ ਤਰੀਕ ਨੂੰ ਮੇਲਾ ਮਨਾ ਰਹੇ ਹਾਂ, ਸਾਰੇ ਹੁੰਮ ਹੁਮਾ ਕੇ ਪਹੁੰਚਣ ਅਤੇ ਇਸ ਮੇਲੇ ਵਿੱਚ ਲੰਗਰ ਟੁੱਟ ਵਰਤਿਆ ਜਾ ਰਿਹਾ ਹੈ ਅਤੇ ਹੋਰ ਵੀ ਸਾਰੀਆਂ ਸਹੂਲਤਾਂ ਤੇ ਕਬੱਡੀ ਤੇ ਵਰਾਇਤੀ ਖੇਡਾਂ ਜਿਹੜੀਆਂ ਉਹ ਸਾਰੀਆਂ ਹੀ ਇੱਥੇ ਹੋਣਗੀਆਂ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦਾ ਆਨੰਦ ਲਓ।
ਵਾਹਿਗੁਰੂ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ, ਪਿੰਡ ਢਡਿਆਲਾ ਨੱਤ ਤੋਂ। ਅੱਜ ਅਸੀਂ ਬਾਬਾ ਨੌ ਗਜਾ ਵਿਖੇ ਇਕੱਤਰ ਹੋਏ ਹਾਂ, ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਮਨਾਇਆ ਜਾਂਦਾ ਕਬੱਡੀ ਕੱਪ, ਔਰ ਇਹ ਬਾਬਾ ਨੌ ਗਜਾ ਅਤੇ ਸ਼ਹੀਦ ਲੈਫਟੀਨੈਂਟ ਸਰਦਾਰ ਕਰਨਵੀਰ ਸਿੰਘ ਨੱਤ, ਉਹਨਾਂ ਦੀ ਯਾਦ ਦੇ ਵਿੱਚ ਇਸ ਸਾਲ ਵੀ ਜਿਹੜਾ ਇਹ ਅਠਾਈ ਮਈ ਦਿਨ ਬੁੱਧਵਾਰ ਨੂੰ ਬੜੇ ਹੁੰਮ ਹੁਮਾ ਕੇ ਇਸ ਮੇਲੇ ਨੂੰ ਮਨਾ ਰਹੇ ਹਾਂ। ਔਰ ਇਹਦੇ ਵਿੱਚ ਜਿਹੜਾ ਵਿਸ਼ੇਸ਼ ਸਹਿਯੋਗ ਉਹ ਸਾਡੇ ਐਨ ਆਰ I ਭਰਾ ਤੇ ਪਿੰਡ ਦੀ ਪੰਚਾਇਤ ਅਤੇ ਹੋਰ ਸਾਰੀਆਂ ਸੰਗਤਾਂ ਦਾ ਹੈ। ਔਰ ਇਸ ਮੇਲੇ ਦੇ ਵਿੱਚ ਪਿਛਲੇ ਸਾਲ ਦੀ ਤਰ੍ਹਾਂ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਤੇ ਇਹਨੂੰ ਬੜੇ ਵਧੀਆ ਤਰੀਕੇ ਨਾਲ ਮਨਾ ਰਹੇ ਹਾਂ। ਇੰਟਰਨੈਸ਼ਨਲ ਟੀਮਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ ਔਰ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇਸ ਦਿਨ ਹੁੰਮ ਹੁਮਾ ਕੇ ਪਹੁੰਚਿਆ ਜਾਵੇ ਅਤੇ ਇਸ ਮੇਲੇ ਦੀਆਂ ਰੌਣਕਾਂ ਨੂੰ ਵਧਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢਡਿਆਲਾ ਨੱਤ ਵਿਖੇ ਅ, ਕਬੱਡੀ ਕੱਪ ਕਰਾਇਆ ਜਾ ਰਿਹਾ ਜੀ ਅਠਾਈ ਤਰੀਕ ਨੂੰ, ਦਿਨ ਬੁੱਧਵਾਰ। ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਵਿੱਚ ਪਹੁੰਚੋ। ਬੜੇ ਬੜੀਆਂ ਵੱਡੀਆਂ ਟੀਮਾਂ ਆ ਰਹੀਆਂ ਨੇ ਕਬੱਡੀ ਦੇ, ਚੰਗੇ ਭਲੇ ਇਹਦੇ 'ਚ ਜਿਹੜੀਆਂ ਹੈਗੀਆਂ ਟੀਮਾਂ ਪਹੁੰਚਣਗੀਆਂ ਤੇ ਤੁਸੀਂ ਵੱਧ ਤੋਂ ਚੜ੍ਹ ਕੇ ਪਹੁੰਚੋ। ਲੰਗਰ ਟੁੱਟ ਵਰਤੇਗਾ, ਪਾਣੀ ਧਾਣੀ ਸੇਵਾ ਸੰਗਤਾਂ ਦੀ ਪੂਰੀ ਹੋਵੇਗੀ। ਕਿਰਪਾ ਕਰਕੇ ਪਹੁੰਚੋ ਟੂਰਨਾਮੈਂਟ ਵਿੱਚ।
ਵਾਹਿਗੁਰੂ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਮੇਲਾ ਕਮੇਟੀ, ਜੋ ਹਰ ਸਾਲ ਦੀ ਤਰ੍ਹਾਂ ਬਾਬਾ ਨੌ ਗਜਾ ਜੀ ਅਤੇ ਸ਼ਹੀਦ ਲੈਫਟੀਨੈਂਟ ਕਰਨਲ ਕਰਨਵੀਰ ਸਿੰਘ ਜੀ ਨੱਤ, ਉਹਨਾਂ ਦੀ ਨਿੱਘੀ ਯਾਦ ਵਿੱਚ ਹਰ ਸਾਲ ਜੋ ਟੂਰਨਾਮੈਂਟ ਕਰਵਾਉਂਦੇ ਆ, ਇਸ ਸਾਲ ਅਠਾਈ ਤਰੀਕ ਦਿਨ ਬੁੱਧਵਾਰ ਨੂੰ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਬਹੁਤ ਵੱਡਾ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸਹਿਯੋਗ ਕਰ ਰਹੀਆਂ, ਪਿੰਡ ਦੀ ਪੰਚਾਇਤ, ਕਲੱਬ, ਸਾਰੇ ਵੀਰ, ਨੌਜਵਾਨ ਵੀਰ, ਬਜ਼ੁਰਗ, ਐਨ ਆਰ I ਅਤੇ ਕਿਸਾਨ ਯੂਨੀਅਨ, ਜਿੰਨੇ ਵੀ ਵੀਰ ਆ, ਹਰ ਸਾਲ ਦੀ ਤਰ੍ਹਾਂ ਇਹ ਸਹਿਯੋਗ ਕਰ ਰਹੇ ਆ। ਤੇ ਮੇਰੀ ਸਾਰੇ ਵੀਰਾਂ ਨੂੰ ਮੀਡੀਆ ਰਾਹੀਂ ਬੇਨਤੀ ਆ ਕਿ ਅਠਾਈ ਤਰੀਕ ਦਿਨ ਬੁੱਧਵਾਰ ਨੂੰ ਸਾਰੇ ਵੀਰ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਸ਼ਾਨ ਵਧਾਓ। ਇਹ ਆਪਣੇ ਪਿੰਡ ਦਾ ਤੁਹਾਡਾ ਆਪਣਾ ਮੇਲਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.